PS Islamabad, FIR number 60 6/3/2025 under section 103(1), 324(4), 191(3) ਤੇ 190 BNS। ਇਹਦੇ 'ਚ ਮਾਮਲਾ ਇਹ ਹੈਗਾ ਕਿ 5 ਤਰੀਕ ਨੂੰ, 5 ਮਾਰਚ 2025 ਨੂੰ ਸ਼ਾਮ ਦੇ ਤਕਰੀਬਨ 6:30 7 ਵਜੇ ਯੂਟੀ ਮਾਰਕੀਟ ਵਿੱਚ ਨੌ ਮੁੰਡੇ ਫਿਰ ਰਹੇ ਸੀ। ਉਹਨਾਂ ਚੋਂ ਕਈ ਮੁੰਡੇ ਨਿਹੰਗ ਦੇ ਬਾਣੇ 'ਚ ਸੀਗੇ ਤੇ ਉਹਨਾਂ ਕੋਲ ਇੱਕ ਇਨੋਵਾ ਕਾਰ ਸੀਗੀ। ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮੋਹਣੀ ਪਾਰਕ ਦੇ ਲਾਗੇ ਉਹਨਾਂ ਨਾਲ ਇੱਕ ਕਾਰ ਟਕਰਾਈ, ਸਵਿਫਟ ਕਾਰ, ਜਿਹਦਾ ਸਵਾਰ ਲਵਪ੍ਰੀਤ ਸਿੰਘ ਸੀਗਾ। ਉਹ ਆਪਣੇ ਇੱਕ ਦੋਸਤ ਨਾਲ ਸੀਗਾ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਧਿਰਾਂ ਦੀ ਲੜਾਈ ਹੋਈ ਤੇ ਜਿਹੜੇ ਅਕਿਊਜ਼ਡ ਹੈਗੇ ਆ ਸੁਰਿੰਦਰ ਸਿੰਘ, ਕੁਲਦੀਪ ਸਿੰਘ ਤੇ ਜਿਹੜੇ ਸੱਤ ਹੋਰ ਨੇ, ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਲਵਪ੍ਰੀਤ ਸਿੰਘ ਨੂੰ। ਤੇ ਉਸ ਤੋਂ ਬਾਅਦ ਜਦੋਂ ਲਵਪ੍ਰੀਤ ਸਿੰਘ ਜ਼ਖਮੀ ਹੋ ਗਿਆ, ਇਹਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਜਾਂਦੇ ਹੀ ਇਹਨੂੰ ਡਿਕਲੇਅਰ ਡੈਡ ਕਰਤਾ। ਤੇ ਫਿਰ ਜਿਹੜੇ ਲਵਪ੍ਰੀਤ ਸਿੰਘ ਆ, ਉਹਦੀ ਵਾਈਫ ਬਲਜਿੰਦਰ ਕੌਰ, ਜਿਹੜੇ ਕਿ ਇੱਕ ਪੀਜੀ 'ਚ ਰਹਿੰਦੇ ਸੀ, ਤੇ ਉਹਨੇ ਜਦੋਂ ਕੰਪਲੇਂਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ਸਾਰ ਹੀ ਸੁਰਿੰਦਰ ਸਿੰਘ ਅਲਾਇਸ ਲਵ ਤੇ ਕੁਲਦੀਪ ਸਿੰਘ ਅਲਾਇਸ ਸੇਵਾ ਸਿੰਘ ਨੂੰ ਅਰੈਸਟ ਕੀਤਾ ਹੈ। ਤੇ ਹੁਣੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ, ਉਹਦੇ ਨਾਲ ਤਕਰਾਰ ਸ਼ੁਰੂ ਹੋਈ ਤੇ ਫਿਰ ਕਤਲ ਹੋ ਗਿਆ।